ਦੋਸਤੋ, ਨਵਾਂ ਮਾਲੀ ਸਾਲ ਸ਼ੁਰੂ ਹੋ ਗਿਆ ਹੈ, ਇਸ ਦੀ ਤੁਹਾਨੂੰ ਮੁਬਾਰਕਬਾਦ। ਔਰ ਇਸ ਮਾਲੀ ਸਾਲ ਦੇ ਵਿੱਚ ਕਈ ਬਦਲਾਅ ਹੋਣ ਜਾ ਰਹੇ ਨੇ, ਅੱਜ ਤੋਂ ਜੋ ਹੋਣੇ ਸ਼ੁਰੂ ਹੋ ਗਏ ਨੇ, ਲਾਗੂ ਹੋ ਗਏ ਨੇ, ਔਰ ਇਹਨਾਂ ਦਾ ਤੁਹਾਡੀ ਜ਼ਿੰਦਗੀ ਤੇ ਔਰ ਤੁਹਾਡੀ ਜੇਬ ਤੇ ਅਸਰ ਹੋਣ ਵਾਲਾ ਹੈ। 1 ਅਪ੍ਰੈਲ ਤੋਂ UPI ਦਾ ਜਿਹੜਾ ਲੈਣ ਦੇਣ ਹੈ, ਯਾਨੀ ਕਿ ਔਨਲਾਈਨ ਜਿਹੜਾ ਤੁਸੀਂ ਲੈਣ ਦੇਣ ਕਰਦੇ ਹੋ, ਉਹਦੇ ਨਿਯਮਾਂ ਵਿੱਚ ਵੀ ਬਦਲਾਅ ਹੋਣਗੇ, ਜਿਸ ਨਾਲ ਲੈਣ ਦੇਣ ਜਿਹੜਾ ਪ੍ਰਭਾਵਿਤ ਹੋ ਸਕਦਾ ਹੈ। ਮਕਾਨ ਮਾਲਕਾਂ ਦੀ ਆਮਦਨ ਸੀਮਾ ਜਿਹੜੀ ਹੈ ਉਹ ਵੱਧ ਜਾਵੇਗੀ। ਇਸ ਲਈ ਵਿੱਤੀ ਤੇ ਗੈਰ ਵਿੱਤੀ ਜਿਹੜੇ ਨਿਯਮ ਨੇ, ਉਹ ਸੇਵਾਵਾਂ ਨੇ, ਉਹਨਾਂ ਦੇ ਵਿੱਚ ਕਈ ਨਿਯਮ ਬਦਲ ਰਹੇ ਨੇ। ਇਹਨਾਂ ਵਿੱਚ ਆਮਦਨ ਕਰ ਤੇ ਬਚਤ ਤੇ ਵਿਆਜ ਨਾਲ ਸੰਬੰਧਿਤ ਨਿਯਮ ਪ੍ਰਮੁੱਖ ਨੇ। ਸੋ ਦੋਸਤੋ, ਇਹ ਪੋਡਕਾਸਟ ਬਹੁਤ ਜ਼ਰੂਰੀ ਹੈ, ਇਸ ਨੂੰ ਤੁਸੀਂ ਅਖੀਰ ਤੱਕ ਦੇਖਣਾ, ਕਿਉਂਕਿ ਇਸ ਦਾ ਤੁਹਾਡੀ ਜ਼ਿੰਦਗੀ ਤੇ ਤੁਹਾਡੀ ਜੇਬ ਤੇ ਅਸਰ ਹੋ ਸਕਦਾ ਹੈ। ਹੁਣ ਕਰਦਾਤਾ ਜਿਹੜਾ ਹੈ ਉਹ ਪੁਰਾਣੀ ਤੇ ਨਵੀਂ ਜਿਹੜੀ ਆਮਦਨ ਕਰ ਪ੍ਰਣਾਲੀ ਹੈ, ਯਾਨੀ ਕਿ ਨਿਊ ਟੈਕਸ ਰਜੀਮ ਤੇ ਓਲਡ ਟੈਕਸ ਸਿਸਟਮ, ਇਹਦੇ ਵਿੱਚੋਂ ਇੱਕ ਦੀ ਚੋਣ ਜਿਹੜਾ ਉਹ ਕਰ ਸਕਦਾ ਹੈ। ਜ਼ਿਆਦਾਤਰ ਲੋਕ, 80% ਦੇ ਕਰੀਬ ਲੋਕਾਂ ਨੇ ਨਵੀਂ ਜਿਹੜੀ ਟੈਕਸ ਪ੍ਰਣਾਲੀ ਚੁਣੀ ਹੈ ਕਿ ਉਸ ਵਿੱਚ ਹੁਣ ਇਹਨਾਂ ਸਰਕਾਰ ਨੇ ਬਿਹਤਰ ਸਹੂਲਤਾਂ ਦਿੱਤੀਆਂ ਨੇ, ਪਰ ਕੁਝ ਲੋਕ ਅਜੇ ਵੀ ਪੁਰਾਣੀ ਪ੍ਰਣਾਲੀ ਵਿੱਚ ਚੱਲ ਰਹੇ ਨੇ। ਸੋ ਹੁਣ ਤੁਸੀਂ ਉਸ ਬਾਰੇ ਵੀ ਚੋਣ ਕਰਨੀ ਹੈ, ਕਿਉਂਕਿ ਜਿਹੜੀ ਨਵੀਂ ਟੈਕਸ ਪ੍ਰਣਾਲੀ ਹੈ ਉਸ ਵਿੱਚ ਕਾਫੀ ਸਹੂਲਤਾਂ ਦਿੱਤੀਆਂ ਗਈਆਂ ਨੇ। ਨਵੀਂ ਟੈਕਸ ਪ੍ਰਣਾਲੀ ਵਿੱਚ ਕਈ ਬਦਲਾਅ ਨੇ, ਪਰ ਪੁਰਾਣੀ ਜਿਹੜੀ ਟੈਕਸ ਪ੍ਰਣਾਲੀ ਆ ਉਹ ਜਿਉਂ ਦੀ ਤਿਉਂ ਹੀ ਹੈ। ਸੋ ਦੋਸਤੋ, ਨਵੀਂ ਟੈਕਸ ਪ੍ਰਣਾਲੀ ਤਹਿਤ 4 ਲੱਖ ਰੁਪਏ ਤੱਕ ਹੁਣ ਕੋਈ ਟੈਕਸ ਨਹੀਂ ਲੱਗੇਗਾ। ਯਾਨੀ ਕਿ ਜਿਹੜਾ ਮਾਲੀ ਸਾਲ ਚੱਲ ਰਿਹਾ ਹੈ, ਇਹਦੇ ਵਿੱਚ ਜਿਸ ਕਿਸੇ ਦੀ ਆਮਦਨ 4 ਲੱਖ ਰੁਪਏ ਆ, ਉਹ 'ਤੇ ਕੋਈ ਟੈਕਸ ਨਹੀਂ ਹੋਵੇਗਾ। ਇਸ ਤੋਂ ਇਲਾਵਾ 4 ਤੋਂ 8 ਲੱਖ ਜਿਸ ਦੀ ਆਮਦਨ ਹੈ, ਉਸ ਨੂੰ 5% ਟੈਕਸ ਲੱਗੇਗਾ ਤੇ 8 ਤੋਂ 12 ਲੱਖ ਤੱਕ ਵਾਲੇ ਨੂੰ 10% ਟੈਕਸ ਦੇਣਾ ਪਵੇਗਾ ਤੇ 12 ਤੋਂ 16 ਲੱਖ ਵਾਲਾ ਜਿਹੜਾ ਹੈ ਉਹ 15% ਦੀ ਸਲੈਬ ਤਹਿਤ ਆਏਗਾ। 16 ਤੋਂ 20 ਲੱਖ ਤੱਕ 20% ਤੇ 20 ਤੋਂ 40, 20 ਤੋਂ, ਸੌਰੀ, 20 ਤੋਂ 24 ਲੱਖ ਤੱਕ ਰੁਪਏ ਜੇ ਤੁਹਾਡੀ ਆਮਦਨ ਹੈ ਤਾਂ ਤੁਸੀਂ 25% ਦੇ ਤਹਿਤ ਆਵੋਗੇ। ਬਾਕੀ ਇਸ ਤੋਂ ਉੱਪਰ ਜੇ ਜਾਂਦੇ ਹੋ ਤਾਂ ਉਹ ਸਾਰਾ 30% ਦੇ ਵਿੱਚ ਆਵੇਗਾ।
ਸੋ ਦੋਸਤੋ, 1 ਅਪ੍ਰੈਲ ਤੋਂ, ਯਾਨੀ ਕਿ ਅੱਜ ਤੋਂ ਸ਼ੁਰੂ ਹੋਣ ਵਾਲੇ ਮਾਲੀ ਸਾਲ ਵਿੱਚ 12,75,000 ਰੁਪਏ ਤੱਕ ਜੇ ਕੋਈ ਆਮਦਨ ਹੈ ਤੁਹਾਡੀ, ਤਾਂ ਉਸ ਤੇ ਕੋਈ ਟੈਕਸ ਨਹੀਂ ਲੱਗੇਗਾ। ਇਹਦੇ ਵਿੱਚ 12 ਲੱਖ ਤੁਹਾਡੀ ਆਮਦਨ ਹੈ ਤੇ 75,000 ਤੁਹਾਡੀ ਸਟੈਂਡਰਡ ਡਿਡਕਸ਼ਨ ਹੈ, ਜਿਹੜੀ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ। ਸੋ ਕੁੱਲ ਮਿਲਾ ਕੇ 12,75,000 ਤੇ ਕੋਈ ਟੈਕਸ ਨਹੀਂ ਲੱਗੇਗਾ। ਇਸ ਤੋਂ ਇਲਾਵਾ ਜੇ ਦੋਸਤੋ ਤੁਹਾਨੂੰ FD ਤੋਂ ਜਾਂ RD ਤੋਂ, RD ਦਾ ਮਤਲਬ ਰੈਕਰਿੰਗ ਡਿਪੋਜ਼ਿਟ ਹੈ, ਇਹ ਵੀ ਇੱਕ ਬੈਂਕ ਦੀ ਸਕੀਮ ਹੈ, ਇਸ ਤੇ ਔਰ ਬਚਤ ਸਕੀਮ ਤੋਂ ਜਿਹੜਾ ਵਿਆਜ ਮਿਲਦਾ ਹੈ, ਉਸ ਦੀ ਸੀਮਾ ਵੀ ਜਿਹੜੀ ਹੈ ਉਹ ਵਧਾਈ ਗਈ ਹੈ ਤੇ ਹੁਣ ਸੀਨੀਅਰ ਸਿਟੀਜ਼ਨਸ ਲਈ ਇਹ ਸੀਮਾ ਜਿਹੜੀ ਹੈ ਇਹ 1 ਲੱਖ ਰੁਪਏ ਤੱਕ ਹੋ ਜਾਏਗੀ। ਸੋ ਦੋਸਤੋ, ਇਸ ਤੋਂ ਇਲਾਵਾ ਹੁਣ ਇੱਕ ਹੋਰ ਬਦਲਾਅ ਹੋਣ ਜਾ ਰਿਹਾ ਹੈ, ਕਿਉਂਕਿ ਜਿਹੜਾ ਸਰਕਾਰ ਹੈ ਉਹ ਮੋਬਾਈਲ ਫੋਨ ਦੀ ਜਦੋਂ ਵਰਤੋਂ ਕੀਤੀ ਜਾਂਦੀ ਹੈ UPI ਲਈ, ਉਸ ਤੇ ਕਾਫੀ ਸਖਤ ਹੈ। ਸੋ UPI ਲਈ ਤੁਸੀਂ ਜਿਹੜਾ ਫੋਨ ਇਸਤੇਮਾਲ ਕਰਦੇ ਹੋ, ਉਹਦਾ ਕਿਰਿਆਸ਼ੀਲ ਰਹਿਣਾ, ਯਾਨੀ ਕਿ ਐਕਟਿਵ ਰਹਿਣਾ ਬਹੁਤ ਜ਼ਰੂਰੀ ਹੈ। ਜੇਕਰ ਕੋਈ ਮੋਬਾਈਲ ਐਕਟਿਵ ਨਹੀਂ ਹੈ, ਤਾਂ ਤੁਸੀਂ ਉਸ ਤੋਂ UPI ਦੀ ਪੇਮੈਂਟ ਜਿਹੜੀ ਹੈ ਉਹ ਨਹੀਂ ਕਰ ਸਕਦੇ। ਇਸ ਤੋਂ ਇਲਾਵਾ 1 ਅਪ੍ਰੈਲ 2025 ਤੋਂ ਮਕਾਨ ਮਾਲਕਾਂ ਲਈ ਵੀ ਕਿਰਾਏ ਦੀ ਆਮਦਨ ਦੀ ਸੀਮਾ ਜਿਹੜੀ ਹੈ ਉਹ 6 ਲੱਖ ਤੱਕ ਵਧਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਸ ਦੇ ਨਾਲ ਨਾਲ 1 ਅਪ੍ਰੈਲ ਤੋਂ 50,000 ਰੁਪਏ ਤੋਂ ਵੱਧ ਦੇ ਚੈੱਕ ਭੁਗਤਾਨਾਂ ਲਈ ਸਕਾਰਾਤਮਕ ਤਨਖਾਹ ਪ੍ਰਣਾਲੀ ਲਾਜ਼ਮੀ ਕੀਤੀ ਗਈ ਹੈ। ਸੋ ਹੁਣ ਇੱਕ ਹੋਰ ਖੁਸ਼ਖਬਰੀ ਇਹ ਹੈ ਕਿ ਜਿਹੜੇ ਲੋਕਾਂ ਦੇ ਬੱਚੇ ਵਿਦੇਸ਼ਾਂ ਵਿੱਚ ਪੜ੍ਹਦੇ ਨੇ ਤੇ ਉਹਨਾਂ ਨੇ ਉਹਦੀ ਫੀਸ ਭੇਜਣੀ ਹੁੰਦੀ ਹੈ, ਉਹ ਪਹਿਲਾਂ ਸਿਰਫ 7 ਲੱਖ ਰੁਪਏ ਤੱਕ ਭੇਜ ਸਕਦੇ ਸਨ ਔਰ ਉਸ ਤੋਂ ਬਾਅਦ ਉਹਨਾਂ ਨੂੰ 5% ਟੈਕਸ ਦੇਣਾ ਪੈਂਦਾ ਸੀ, ਜਦ ਕਿ ਹੁਣ ਇਹ ਸੀਮਾ ਜਿਹੜੀ ਹੈ ਇਹ ਵੱਧ ਕੇ 10 ਲੱਖ ਹੋ ਗਈ ਹੈ। ਸੋ 10 ਲੱਖ ਤੱਕ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਲਈ ਭੇਜ ਸਕਦੇ ਹੋ ਔਰ ਉਸ ਤੇ ਕੋਈ ਟੈਕਸ ਨਹੀਂ ਹੋਵੇਗਾ। ਹੁਣ ਜੇਕਰ ਸਰਕਾਰੀ ਕਰਮਚਾਰੀਆਂ ਦੀ ਗੱਲ ਕਰੀਏ ਤਾਂ ਅੱਜ ਤੋਂ, ਯਾਨੀ ਕਿ 1 ਅਪ੍ਰੈਲ ਤੋਂ ਉਹਨਾਂ ਦੇ ਲਈ ਯੂਨੀਫਾਈਡ ਪੈਨਸ਼ਨ ਸਕੀਮ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ। ਸੋ ਦੋਸਤੋ, ਇਹ ਦੋਨੋਂ ਜਗ੍ਹਾ ਤੁਸੀਂ ਜਿਹੜਾ ਆਪਸ਼ਨ ਹੈ ਇਸ ਦਾ ਉਹ ਦੇ ਸਕਦੇ ਹੋ। ਇਹ ਆਨਲਾਈਨ ਵੀ ਦੇ ਸਕਦੇ ਹੋ ਤੇ ਫਿਜ਼ੀਕਲ ਫਾਰਮ, ਯਾਨੀ ਕਿ ਫਾਰਮ ਭਰ ਕੇ ਵੀ ਜਮ੍ਹਾਂ ਕਰਵਾ ਸਕਦੇ ਹੋ। ਸੋ ਇਹਦੀ ਚੋਣ ਵੀ ਹੁਣ ਤੁਸਾਂ ਕਰਨੀ ਹੈ ਔਰ ਇਸ ਦੇ ਬਾਰੇ ਮੈਂ ਪਹਿਲਾਂ ਵੀਡੀਓ ਪਾ ਚੁੱਕਾ ਹਾਂ। ਤੁਸੀਂ ਮੇਰੇ ਚੈਨਲ ਤੇ ਜਾ ਕੇ ਇਸ ਦੇ ਬਾਰੇ ਵੀਡੀਓ ਜਿਹੜੀ ਹੈ ਉਹ ਦੇਖ ਸਕਦੇ ਹੋ ਕਿ ਯੂਨੀਫਾਈਡ ਪੈਨਸ਼ਨ ਦੇ ਵਿੱਚ ਕੀ ਲਾਭ ਨੇ ਤੇ ਜਿਹੜੀ ਪੁਰਾਣੀ, ਯਾਨੀ ਕਿ ਪਹਿਲੋਂ NPS system ਸੀ, ਉਹ ਜਿਹੜੀ NPS scheme ਸੀ, ਉਸ ਦੇ ਤਹਿਤ ਕੀ ਤੁਹਾਨੂੰ ਲਾਭ ਸਨ। ਸੋ ਇਹ ਤੁਸੀਂ ਚੋਣ ਕਰ ਸਕਦੇ ਹੋ। ਸੋ ਦੋਸਤੋ, ਇਹਨਾਂ ਬਦਲਾਵਾਂ ਦੇ ਲਈ ਤੁਸੀਂ ਤਿਆਰ ਹੋ ਜਾਓ। ਇਸ ਤੋਂ ਇਲਾਵਾ TDS ਦੇ ਵਿੱਚ ਵੀ ਬਦਲਾਅ ਕੀਤਾ ਗਿਆ ਹੈ ਕਿ ਟੈਕਸ ਡਿਡਕਸ਼ਨ ਐਜ਼ ਸੋਰਸ ਸੀ ਜਾਂ ਟੈਕਸ ਜਿਹੜਾ ਸੀਗਾ TCS ਜਿਹਨੂੰ ਕਿਹਾ ਜਾਂਦਾ ਸੀ, ਉਸ ਦੇ ਵਿੱਚ ਵੀ ਬਦਲਾਅ ਹੈ। ਔਰ ਇਹ ਵੀ ਜਿਹੜਾ ਮੈਂ ਉਸ ਵੀਡੀਓ ਦੇ ਵਿੱਚ ਗੱਲ ਕੀਤੀ ਹੈ, ਜਿਹੜੀ ਮੈਂ ਵੀਡੀਓ ਪਹਿਲਾਂ ਪਾਈ ਹੈ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ, ਕਿਉਂਕਿ ਉਹ ਵੀਡੀਓ ਮੇਰੇ ਚੈਨਲ ਤੇ ਅਵੇਲੇਬਲ ਹੈ ਤੇ ਵਿਦੇਸ਼ਾਂ ਵਿੱਚ ਪੈਸੇ ਭੇਜਣ ਵਾਲੀ ਵੀ ਅਵੇਲੇਬਲ ਹੈ, ਤੇ ਤੁਸੀਂ ਇਹਨਾਂ ਚੋਂ ਜਿਹੜੀ ਵੀ ਵੀਡੀਓ ਦੇਖਣਾ ਚਾਹੋ, ਉਹ ਦੇਖ ਸਕਦੇ ਹੋ। ਹੋਰ ਇਸ ਦੇ ਵਿੱਚ ਜੇ ਕੋਈ ਵਿਸਥਾਰ ਹੋਇਆ ਤਾਂ ਮੈਂ ਅਗਲੇ ਵੀਡੀਓ 'ਚ ਲੈ ਕੇ ਆਵਾਂਗਾ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਵੇਖਣ ਵਾਲੇ ਨੂੰ ਵੀ ਦਿੱਕਤ ਹੁੰਦੀ ਹੈ ਤੇ ਜਿਹੜਾ ਕੋਈ ਬੰਦਾ ਕਰਦਾ ਹੈ ਉਹਨੂੰ ਵੀ ਲੱਗਦਾ ਹੈ ਕਿ ਕਾਫੀ ਲੰਬੀ ਵੀਡੀਓ ਹੋ ਗਈ ਹੈ ਤੇ ਲੋਕਾਂ ਨੂੰ ਜਿਹੜਾ ਸਮਝਣ ਵਿੱਚ ਵੀ ਦਿੱਕਤ ਆਉਂਦੀ ਹੈ। ਸੋ ਇਸ ਦੇ ਨਾਲ ਹੀ ਇਹ ਵੀਡੀਓ ਦਾ ਜਿਹੜਾ ਪੋਡਕਾਸਟ ਹੈ, ਉਹ ਮੈਂ ਹੁਣ ਇੱਥੇ ਹੀ ਖਤਮ ਕਰਦਾ। ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।